ਹਾਂਜੀ, ਅੱਜ ਤੁਹਾਨੂੰ ਦਿਖਾਉਣੇ ਤੀਆਂ ਦਾ ਮੇਲਾ ਤੇ ਸਾਡੇ ਨਾਲ ਦੇਖੋ।
ਨਾ, ਉਹ ਨਹੀਂ। ਕੀ ਦਰਜਨ? 150 ਰੁਪਏ ਆ। ਸਾਰੀਆਂ ਨੂੰ ਸੇਮ ਹੀ ਆ? ਹਾਂ, ਉਹ ਦੋ ਹੱਥਾਂ ਦੀਆਂ ਨੇ ਨਾ। ਸੈੱਟ ਨੇ। ਓਕੇ।
ਆ ਲੱਕੜ ਦੀ।
ਇਹ ਕਿਹੜੀ ਲੱਕੜ ਹੈ?
ਨਿੰਮ।
ਕਿੰਨੇ ਦਾ?
ਇਹ 150 ਦਾ। ਇਹ ਮਹਿਕ ਲੈ ਕੇ ਦੇਖੋ, ਪਿਓਰ ਨਿੰਮ ਹੈ ਜੀ। ਖੁਸ਼ਬੂ ਲੈ ਕੇ ਦੇਖੋ, ਡੈਂਡਰਫ।
ਕਈ ਵਾਰੀ ਉਹ ਲੱਗਦਾ ਨਹੀਂ ਨਾ ਸਿਰ 'ਚ, ਹੁਣ ਤਾਂ ਪਸੀਨੇ ਨਾਲ ਭਰਿਆ ਪਿਆ।
ਲਾ ਕੇ ਦੇਖੋ। ਖੁਸ਼ਬੂ ਲੈ ਕੇ ਦੇਖੋ।
150 ਤਾਂ ਮਹਿੰਗਾ ਨਹੀਂ ਆਇਆ?
ਨਿੰਮ ਆ ਜੀ।
ਹੈਂ?
ਨਿੰਮ ਆ, ਪਿਓਰ ਨਿੰਮ ਆ।
ਪੱਕਾ ਨਿੰਮ ਹੈ, ਸਾਨੂੰ ਪਛਾਣ ਨਹੀਂ।
ਮਹਿਕ ਲੈ ਕੇ ਦੇਖੋ, ਖੁਸ਼ਬੂ ਲੈ ਕੇ ਦੇਖੋ। ਨਿੰਮ ਜੀ ਪਿਓਰ 150 ਰੁਪਏ ਦਾ। ਡੈਂਡਰਫ ਦਾ, ਨੀਂਦ ਦਾ, ਸਿਰ ਦਰਦ ਦਾ, ਮਾਈਗ੍ਰੇਨ ਦਾ ਸਭ ਤੋਂ ਵਧੀਆ ਰਿਜ਼ਲਟ ਹੈ ਇਹਦਾ।
ਹਾਂਜੀ, ਇਹ ਤੀਆਂ ਦਾ ਮੇਲੇ ਦੇ ਵਿੱਚ ਆਪਾਂ ਅੱਜ ਆਏ ਹਾਂ। ਪਹਿਲਾਂ ਮੈਂ ਤੁਹਾਨੂੰ ਸਟਾਲਾਂ ਦਿਖਾਈਆਂ, ਇੱਥੇ ਵੀ ਬੀਬੀਆਂ ਨੱਚ ਰਹੀਆਂ, ਬੱਚੇ ਖੇਡ ਰਹੇ ਨੇ। ਹੁਣ ਆਪਾਂ ਜਾਂਦੇ ਹਾਂ, ਘੜਿਆਂ ਦੀ ਦੌੜ ਹੋ ਰਹੀ ਹੈ ਉੱਧਰ, ਤੁਹਾਨੂੰ ਦਿਖਾਉਣੀ ਹੈ ਕਿੱਦਾਂ ਹੁੰਦੀ ਹੈ ਘੜਿਆਂ ਦੀ ਦੌੜ। ਤੇ ਬੀਬੀਆਂ ਬਹੁਤ ਸੋਹਣਾ।
ਪਿੱਛੇ ਕੋਟਲੀ ਤੋਂ ਪਰੇ ਕਰ ਦਿਓ ਜੀ ਪਲੀਜ਼। ਲੈ ਵੀ ਤਾੜੀਆਂ ਬੰਦ ਨਹੀਂ ਹੋਣੀਆਂ ਚਾਹੀਦੀਆਂ। ਬੀਬੀਆਂ ਬਹੁਤ ਮਿਹਨਤ ਕਰਕੇ ਇੱਥੇ ਪਹੁੰਚੀਆਂ, ਬਹੁਤ ਮਿਹਨਤ ਕਰਕੇ ਪਹੁੰਚੀਆਂ। ਤਾੜੀਆਂ ਪੂਰੀਆਂ ਜ਼ੋਰ ਨਾਲ।
ਤੁਸੀਂ ਜੇਤੂ ਹੈਗੇ ਹੋ, ਆਰਾਮ ਨਾਲ ਜਾਇਓ।
ਪਹਿਲਾ ਤੇ ਦੂਜਾ ਇਨਾਮ ਤੁਹਾਡੇ ਪੱਕੇ ਨੇ। ਘੜੇ ਨੂੰ ਹੱਥ ਲਾ ਕੇ ਗੇਮ ਨਾ ਖਰਾਬ ਕਰੋ। ਸਾਈਡ ਤੇ ਕਰ ਦਿਓ ਪਲੀਜ਼।
ਬਾਈ ਮੈਂ ਸੈਕਿੰਡ ਤੇ ਫਸਟ, ਪਹਿਲਾਂ ਜੇਤੂ ਦੋ ਹੀ ਪ੍ਰਾਈਜ਼ ਕੱਢਣੇ।
ਆਹ ਪਤਾ ਲੱਗਦਾ ਜੀ, ਹਾਂ, ਮੁਕਾਬਲਾ ਸਖਤ ਆ, ਸਖਤ। ਮੁਕਾਬਲਾ ਸਖਤ।
ਹਾਂਜੀ, ਬੀਬੀਆਂ ਦੇ ਵਿੱਚ ਬੜਾ ਹੀ ਉਤਸ਼ਾਹ ਹੈਗਾ ਗਾ ਪੂਰੀਆਂ ਗੇਮਾਂ ਨੂੰ ਲੈ ਕੇ। ਇਸ ਤੋਂ ਬਾਅਦ ਇੱਕ ਰੱਸਾਕਸ਼ੀ ਦੀ ਗੇਮ ਵੀ ਹੋਵੇਗੀ, ਰੱਸਾ ਖਿੱਚਣ ਦੀ, ਜਿਹਦੇ ਵਿੱਚ ਸਾਡੀ ਵੀ ਟੀਮ ਨੇ ਪਾਰਟੀਸਪੇਟ ਕੀਤਾ, ਉਹ ਦਿਖਾਵਾਂਗੇ। ਤੇ ਘੜਿਆਂ ਦੇ ਵਿੱਚ ਬਾਕੀ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਨੇਗੀਆਂ ਸਾਂਝੇ ਘਰ ਦੇ ਵਿੱਚ। ਤੇ ਇਹ ਵੀ ਇੱਕ ਦੌੜ ਹੋ ਰਹੀ ਹੈ, ਉਹ ਫਾਈਨਲ ਕੰਪੀਟੀਸ਼ਨ ਜਿਹੜਾ ਇਹ ਚੱਲ ਰਿਹਾ, ਅਸੀਂ ਲੇਟ ਪਹੁੰਚੇ ਹਾਂ। ਬਾਕੀ ਹੋਰ ਸਾਨੂੰ ਬਹੁਤ ਸਾਰੀਆਂ ਇੱਥੇ ਰੌਣਕਾਂ ਦਿਖਾਵਾਂਗੇ, ਨੱਚਣ ਤੋਂ ਇਲਾਵਾ ਹੋਰ ਵੀ ਗੇਮਾਂ ਹੋ ਰਹੀਆਂ ਨੇਗੀਆਂ ਤੇ ਬਾਕੀ ਲੱਕੀ ਡਰਾਅ ਵੀ ਨਿਕਲਣਗੇ, ਉਹ ਸਾਰੇ ਤੁਸੀਂ ਦੇਖਾਂਗੇ। ਹੁਣ ਆਪਾਂ ਦੇਖਦੇ ਹਾਂ ਰੱਸੇ ਵਾਲੀ ਗੇਮ ਦੇ ਵਿੱਚ।
ਪਹਿਲਾਂ ਪੈਰ ਅੜਾਉਣੇ ਨੇ ਦੋਹਾਂ ਟੀਮਾਂ ਨੇ।
ਹਾਂਜੀ, ਹੁਣ ਇਹ ਰੱਸਾ ਖਿੱਚਣ ਦੀ ਚੱਲੀ ਜਾਂਦੀ ਹੈ ਰੇਸ ਜਿਹੜੀ, ਜਿਹਦੇ ਵਿੱਚ ਸਾਡੀ ਟੀਮ ਹੈ ਇਹ, ਜਿਹੜੀ ਤੁਹਾਨੂੰ ਦਿਖ ਰਹੀ ਹੈ। ਤੇ ਟੋਟਲ 10-11 ਟੀਮਾਂ ਸੀਗੀਆਂ ਤੇ ਸਾਡੀ ਟੀਮ ਨੇ ਸੈਕਿੰਡ ਪ੍ਰਾਈਜ਼ ਲਿਆ ਹੈਗਾ। ਤੇ ਦੇਖੋ ਤੁਸੀਂ।
ਚੱਕ ਦੇ। ਬਸ ਬਸ ਬਸ।
ਦੂਸਰੇ ਨੰਬਰ ਤੇ 8 ਤੇ 8 ਮੈਂਬਰ ਆ ਜਾਣ।
ਹਾਂਜੀ, ਹੁਣ ਇਹ ਸਾਰੇ ਦਿੱਤੇ ਜਾ ਰਹੇ ਨੇ ਟੀਮਾਂ ਨੂੰ ਇਨਾਮ, ਜਿਨ੍ਹਾਂ ਨੇ ਪੋਜੀਸ਼ਨਾਂ ਕੀਤੀਆਂ ਫਸਟ, ਸੈਕਿੰਡ ਤੇ ਥਰਡ।
ਰੱਸਾਕਸ਼ੀ ਵਾਲੇ ਗਿੱਲ ਸਾਹਿਬ ਉਹ ਚੱਕੋ ਨਾਮ।
ਪਹਿਲਾਂ ਇਹ ਦੇ ਰਹੇ ਜਿਨ੍ਹਾਂ ਨੇ ਘੜਿਆਂ ਦੇ ਵਿੱਚ ਪੋਜੀਸ਼ਨਾਂ ਆਈਆਂ ਨੇ, ਉਹਨਾਂ ਨੂੰ ਇਨਾਮ ਦਿੱਤਾ ਜਾ ਰਿਹਾ ਹੈਗਾ।
ਹੈਲੋ, ਰੱਸਾਕਸ਼ੀ ਵਾਲਾ ਨਾਮ ਪੈਣਾ
ਉਹਨਾਂ ਨੂੰ ਸਟੀਲ ਦੀਆਂ ਗਾਗਰਾਂ ਦੇ ਵਿੱਚ ਨਾਲ ਨਵਾਜਿਆ ਗਿਆ ਹੈ। ਇਸ ਤੋਂ ਬਾਅਦ ਰੱਸਾ ਖਿੱਚਣ ਵਾਲੇ ਜੋ ਵੀ ਪੋਜੀਸ਼ਨਾਂ ਆਈਆਂ ਨੇਗੀਆਂ ਤਿੰਨ ਟੀਮਾਂ ਦੀਆਂ, ਉਹਨਾਂ ਨੂੰ ਪ੍ਰਾਈਜ਼ ਦਿੱਤਾ ਜਾਵੇਗਾ।
ਜੀ। ਹੁਣ ਖੰਨੇ ਦੀ ਟੀਮ ਹੈ ਜੀ। ਖੰਨਾ ਖਟਰਾ ਟੀਮ ਹੈ ਜੀ, ਕਹਿੰਦੇ ਰਲ ਗੱਡ ਸੀਗਾ। ਇਹ ਵੀ ਮੌਜ ਆ ਆਪਣੇ ਇੱਥੇ। ਸਾਹਨੇਵਾਲ ਨੇ ਦੂਸਰਾ ਨੰਬਰ।
ਆ ਵੀਡੀਓ ਬਣਾ ਦੀ ਉਹਨਾਂ ਦੀ।
ਅਸੀਂ ਵੀ ਫੋਟੋ ਖਿਚਾ ਲਈਏ ਤੁਹਾਡੇ ਨਾਲ।
ਮਾੜਾ ਪਿੱਛੇ ਪਿੱਛੇ ਨੂੰ ਹੋ ਜਾਓ ਜੀ, ਥੋੜਾ ਥੋੜਾ ਪਿੱਛੇ ਨੂੰ ਹਟ ਜਾਓ।
ਇਧਰ ਇਨਾਮ ਤਾਂ ਲੈ ਕੇ ਆਓ।
ਨਾਮ
ਸੁਖਵੀਰ ਲੈ ਕੇ ਆਈ ਰਾਜੇ ਲਿਫਾਫਾ। ਸਾਰੀਆਂ ਵੀਡੀਓ ਤੇ ਫੋਟੋਆਂ ਪੈਣਗੀਆਂ। ਤਾੜੀਆਂ ਮਾਰੋ ਜੀ ਸਾਰੇ। ਸਾਡੇ ਨਾਲ ਸੋਸ਼ਲ ਮੀਡੀਆ ਨੂੰ ਫਾਲੋ ਕਰ ਲਿਓ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਸਾਂਝਾ ਘਰ ਪੰਜਾਬ। ਸਾਰੀਆਂ ਵੀਡੀਓ ਤੇ ਫੋਟੋਆਂ ਪੈਣਗੀਆਂ। ਤਾੜੀਆਂ ਮਾਰੋ ਜੀ ਸਾਰੇ। ਬਹੁਤ ਹੀ ਖੂਬਸੂਰਤ ਯਾਦਗਾਰੀ ਚਿੰਨ੍ਹ, ਮੂਲ ਮੰਤਰ ਦਾ ਜਿਹੜਾ ਆਰਟ ਹੈ ਕੀਤਾ ਹੋਇਆ, ਤੁਹਾਨੂੰ ਯਾਦ ਰਹੇਗਾ ਕਿ ਤੁਸੀਂ ਰੱਸਾਕਸ਼ੀ ਜਿੱਤ ਕੇ ਆਏ ਹੋ। ਬਹੁਤ ਸੋਹਣਾ।
ਕਦੇ ਰੱਖਤਾ ਇੱਧਰ ਨੂੰ। ਫੇਰ ਜਲੇਬੀ ਵਾਲੇ ਭਾਈ ਨੇ ਰੱਖਤਾ ਉਹਨਾਂ ਨੂੰ ਕੋਠੇ ਤੇ। ਜਦ ਦਾਦਾ ਜੀ ਲੱਭਣ ਤੇ ਫਿਰਨ ਵੀ ਭਾਗਵਾਨ ਕਿੱਥੇ ਆ, ਜਦ ਉਹਨਾਂ ਦੀ ਨਿਗਾਹ ਪਈ ਕੋਠੇ ਤੇ, ਉਹਨਾਂ ਨੂੰ ਚਿੰਬੜੇ ਹੋਏ ਭਾਈ ਕਾਂ। ਫਿਰ ਦਾਦਾ ਜੀ ਨੇ ਪਤਾ ਕੀ ਕਿਹਾ? ਕੀ ਕਿਹਾ? ਕਾਂ ਮੇਰੇ ਜੋਗੀ ਛੱਡੀ ਹੈ ਕਿ ਨਾ? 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 ਕਾਂ ਮੇਰੇ ਜੋਗੀ ਛੱਡੀ ਹੈ ਕਿ ਨਾ?
ਹਾਂਜੀ, ਇਹ ਸਾਰਾ ਤੀਆਂ ਦਾ ਮੇਲਾ ਸੀ ਸਾਂਝੇ ਘਰ ਦੇ ਵਿੱਚ, ਜੋ ਬਹੁਤ ਵਧੀਆ ਲੱਗਿਆ, ਮਜ਼ਾ ਆਇਆ ਤੇ ਹੁਣ ਇਹ ਸਮਾਪਤ ਹੋ ਗਿਆ। ਅਸੀਂ।